ਐਸੋਸੀਏਸ਼ਨ ਪੰਜਾਬ ਦੇ ਵੱਲੋਂ ਪੰਜਾਬ ਸਟੇਟ ਗਰੈਪਲਿੰਗ ਚੈਂਪੀਅਨਸ਼ਿਪ ਕਰਵਾਈ ਗਈ ਸੀ, ਜਿਸ ਦੇ ਵਿੱਚ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਗੁਝਾਪੀਰ ਦੇ ਨੌਜਵਾਨ ਗੁਰਕੀਰਤ ਸਿੰਘ ਗਿੱਲ ਦੇ ਵੱਲੋਂ ਆਪਣਾ ਚੰਗਾ ਪ੍ਰਦਰਸ਼ਨ ਕਰਦੇ ਹੋਏ ਗੋਲਡ ਮੈਡਲ ਜਿੱਤਿਆ। ਉੱਥੇ ਗੁਰਕੀਰਤ ਸਿੰਘ ਦੇ ਵੱਲੋਂ ਨੌਜਵਾਨਾਂ ਨੂੰ ਮੁਫਤ ਕੋਚਿੰਗ ਦਿੱਤੀ ਜਾਂਦੀ ਹੈ, ਜਿਸ ਦੇ ਚਲਦੇ ਤਿਆਰ ਕੀਤੇ ਨੌਜਵਾਨਾਂ ਵੱਲੋਂ ਵੀ ਚੈਂਪੀਅਨਸ਼ਿਪ ਦੇ ਵਿੱਚ ਵੱਖ-ਵੱਖ ਮੈਡਲ ਜਿੱਤੇ ਗਏ ਹਨ, ਜਿਸ ਦੇ ਚਲਦੇ ਗੁਰਕੀਰਤ ਸਿੰਘ ਦਾ ਘਰ ਪਹੁੰਚਣ ਤੇ ਉਸ ਦੇ ਪਰਿਵਾਰ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਹੈ।
ਮੈਨੂੰ ਆਪਣੇ ਬੇਟੇ ਦੀ, ਉਹਦੀ ਉਹਦੀ ਸਾਰੀ ਟੀਮ ਦੀ ਜਿੱਤਣ ਦੀ ਬਹੁਤ ਖੁਸ਼ੀ ਆ, ਕਿਉਂਕਿ ਪਿਛਲੇ ਸਾਢੇ ਪੰਜ ਛੇ ਸਾਲ ਤੋਂ ਲਗਾਤਾਰ ਆਪਣੇ ਘਰ ਦੇ ਕੋਲ ਹੀ ਸਾਡਾ ਆਪਣਾ ਨਿੱਜੀ ਅਖਾੜਾ, ਉਹਦੇ ਵਿੱਚ ਜਿੰਨੇ ਵੀ ਬੱਚੇ ਆ ਰਹੇ ਨੇ, ਜਿਹੜੇ ਇਹਦੇ ਹਮ ਉਮਰ ਵੀ ਨੇ, ਛੋਟੇ ਬੱਚੇ ਵੀ ਨੇ, ਉਹਨਾਂ ਨੂੰ ਅਸੀਂ ਫ੍ਰੀ ਟ੍ਰੇਨਿੰਗ ਕਰਵਾ ਰਹੇ ਹਾਂ। ਔਰ ਜਿੱਥੇ ਵੀ ਕਿਤੇ ਦੂਰ ਦੂਸਰੀ ਸਟੇਟ ਦੇ ਵਿੱਚ ਕਿਤੇ ਮੈਚ ਹੁੰਦੇ ਨੇ, ਉੱਥੇ ਵੀ ਅਸੀਂ ਆਪਣਾ ਯੋਗਦਾਨ ਪਾ ਕੇ ਬੱਚਿਆਂ ਨੂੰ ਉੱਥੇ ਖੇਡਣ ਵਾਸਤੇ ਭੇਜਦੇ ਹਾਂ। ਔਰ ਬਹੁਤ ਸੋਹਣੀ ਟੀਮ ਤਿਆਰ ਹੋਈ ਆ, ਗੋਲਡ ਮੈਡਲ ਲੈ ਕੇ ਆਏ ਨੇ ਸਾਰੇ ਬੱਚੇ, ਕਿਸੇ ਦਾ ਸਿਲਵਰ ਆ। ਇਸ ਕਰਕੇ ਕਿਸੇ ਵੇਲੇ ਇੱਕ ਪਲੇਅਰ ਜਿਹੜਾ ਉਹ ਇਕੱਲਾ ਇੰਡੀਵਿਜੂਅਲ ਹੀ ਗੇਨ ਕਰਦਾ। ਇੱਥੇ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ, ਸਾਡੇ ਸ਼ਹਿਰ ਦੇ, ਸਾਡੇ ਆਪਣੇ ਪਿੰਡ ਗੁਝਾਪੀਰ ਦੇ ਬੱਚੇ ਨੇ ਜਿਹੜੇ ਕਿ ਇਸ ਸਪੋਰਟਸ ਦੇ ਵਿੱਚ ਆ ਕੇ ਸਵੇਰੇ ਸ਼ਾਮ ਟ੍ਰੇਨਿੰਗ ਕਰਦੇ ਨੇ ਔਰ ਬਹੁਤ ਵਧੀਆ ਰਿਜ਼ਲਟ ਦਿੱਤਾ ਸਾਰੇ ਬੱਚਿਆਂ ਨੇ। ਮੈਨੂੰ ਐਜ਼ ਏ ਫਾਦਰ ਬਹੁਤ ਖੁਸ਼ੀ ਆ ਕਿ ਸਾਰੇ ਉਹਦੇ ਟੀਮ ਜਿਹੜੀ ਆ ਉਹ ਅੱਗੇ ਵਧੀ ਆ ਔਰ ਇਹਨਾਂ ਨੂੰ ਹੋਰ ਅੱਗੇ ਵਧਾਉਣ ਵਾਸਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਉਪਰਾਲੇ ਕਰਾਂਗੇ।
Gurkeerat Singh ਗਿੱਲ ਹੈ ਜੀ, ਤੇ ਮੈਂ ਜਿਹੜੀਆਂ ਲਾਸਟ ਸੰਡੇ ਗੇਮਸ ਹੋਈਆਂ ਨੇ, ਗਰੈਪਲਿੰਗ ਫੈਡਰੇਸ਼ਨ ਆਫ ਇੰਡੀਆ ਵੱਲੋਂ ਸਟੇਟ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਮੇਰਾ ਸਤੱਤਰ ਕੇਜੀ ਦੇ ਵਿੱਚ ਗੋਲਡ ਮੈਡਲ ਹੈ ਪੰਜਾਬ ਵਿੱਚ, ਤੇ ਹੁਣ ਮੈਂ ਨੈਸ਼ਨਲੀ ਸਿਲੈਕਟ ਹੋ ਚੁੱਕਿਆ। ਤੇ ਮੇਰੇ ਨਾਲ ਨਾਲ ਮੇਰੀ ਟੀਮ ਦੇ ਬਾਈ ਮੁੰਡੇ ਹੋਰ ਵੀ, ਉਹਨਾਂ ਦੇ ਵੀ ਗੋਲਡ ਅਤੇ ਸਿਲਵਰ ਮੈਡਲ ਆਏ ਆ, ਤੇ ਲਾਸਟ ਦੇ ਵਿੱਚ ਆਪਸ ਦੇ ਵਿੱਚ ਉਹਨਾਂ ਦੇ ਮੈਚਸ ਹੋਏ ਆ। ਤੇ ਮੈਨੂੰ ਬਹੁਤ ਪ੍ਰਾਊਡ ਹੈ ਜੀ ਆਪਣੇ ਸਾਰੀ ਟੀਮ ਤੇ ਹੀ ਕਿ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਇਹ ਕੋਈ ਸ਼ੱਕ ਨਹੀਂ ਹੈ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨਾਲ ਅਸੀਂ ਰੋਜ਼ ਟ੍ਰੇਨਿੰਗ ਕਰਦੇ ਹਾਂ ਜਾਂ ਜਿਨ੍ਹਾਂ ਨੂੰ ਤਿਆਰ ਵੀ ਕੀਤਾ ਮੁੰਡਿਆਂ ਨੂੰ, ਜਦੋਂ ਉਹ ਪਰਫਾਰਮ ਕਰਦੇ ਆ ਤੇ ਤੁਹਾਡੇ ਤੋਂ ਵੀ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਤੁਹਾਡੀ ਉਮੀਦ ਤੋਂ ਜ਼ਿਆਦਾ ਵਧੀਆ ਪਰਫਾਰਮ ਕਰਦੇ ਆ, ਤੇ ਖੁਸ਼ੀ ਤਾਂ ਡੈਫੀਨੇਟਲੀ ਜ਼ਿਆਦਾ ਹੀ ਹੁੰਦੀ ਆ ਜੀ। ਤੇ ਬਾਕੀ ਉਹਨਾਂ ਵਿੱਚ ਮੈਨੂੰ ਬਹੁਤ ਵੱਡਾ, ਮਤਲਬ ਕਈਆਂ ਦੇ ਵਿੱਚ ਬਹੁਤ ਵੱਡਾ ਸਟਾਰ ਨਜ਼ਰ ਆਉਂਦਾ ਜੀ ਮੁੰਡਿਆਂ ਦੇ ਵਿੱਚ, ਤੇ ਟੀਮ ਐਫਰਟ ਆ। ਮੈਂ ਮੈਂ ਖੁਦ ਵੀ ਐਥਲੀਟ ਆ, ਕੋਚ ਦਾ ਤੇ ਮੈਂ ਕਦੀ ਸੋਚਿਆ ਨਹੀਂ ਸੀ, ਆਪਣੀ ਟ੍ਰੇਨਿੰਗ ਕਰਦਾ ਕਰਦਾ ਨਾਲ ਮੁੰਡੇ ਟ੍ਰੇਨਿੰਗ ਕਰਨ ਲੱਗ ਪਏ ਤੇ ਕੋਚ ਵੀ ਇੱਦਾਂ ਹੀ ਬਣ ਗਏ ਜੀ। ਤੇ ਤੇ ਉਹ ਉਹ ਮੇਰੀ ਵੀ ਬਹੁਤ ਹੈਲਪ ਕਰਦੇ ਆ ਜੇ ਉਹਨਾਂ ਦੀ।